ਮਸ਼ਹੂਰ ਅਦਾਕਾਰ ਗੋਵਿੰਦਾ ਦੀ ਅਚਾਨਕ ਸਿਹਤ ਵਿਗੜ ਗਈ, ਜਿਸ ਕਰਕੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਉਣਾ ਪਿਆ। ਦੱਸ ਦਈਏ ਕਿ ਬਾਲੀਵੁੱਡ ਅਦਾਕਾਰ ਤੇ ਸਾਬਕਾ ਸੰਸਦ ਮੈਂਬਰ ਗੋਵਿੰਦਾ ਨੂੰ ਮੰਗਲਵਾਰ ਯਾਨੀ ਕਿ ਬੀਤੀ ਰਾਤ ਨੂੰ ਹੀ ਅ, ਜੋ ਕਿ ਅਚਾਨਕ ਉਹ ਬੇਹੋਸ਼ ਹੋ ਜਾਂਦੇ ਨੇ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਤਾਂ ਬੀਤੀ ਰਾਤ ਜੂਹੂ ਦੇ ਕ੍ਰਿਟੀਕਲ ਕੇਅਰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀਗਾ ਤੇ ਤੁਹਾਨੂੰ ਦੱਸ ਦਈਏ ਕਿ ਗੋਵਿੰਦਾ ਦੀ ਇਕਾਹਠ ਸਾਲ ਉਮਰ ਹੈ ਤੇ ਇਕਾਹਠ ਸਾਲ ਅਦਾਕਾਰ ਅਚਾਨਕ ਆਪਣੇ ਘਰ ਦੇ ਵਿੱਚ ਹੀ ਬੇਹੋਸ਼ ਹੋ ਗਏ ਅਤੇ ਉਹਨਾਂ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ ਤੇ ਉਹਨਾਂ ਦੇ ਦੋਸਤ ਅਤੇ ਕਾਨੂੰਨੀ ਸਲਾਹਕਾਰ ਲਲਿਤ ਬਿੰਦਲ ਨੇ ਇਹ ਜਾਣਕਾਰੀ ਜਿਹੜੀ ਕਿ ਸਾਂਝੀ ਕੀਤੀ ਹੈ। ਤਾਂ ਲਲਿਤ ਬਿੰਦਲ ਨੇ ਦੱਸਿਆ ਹੈਗਾ ਕਿ ਗੋਵਿੰਦਾ ਨੂੰ ਅਚਾਨਕ ਅ, ਜੋ ਕਿ ਉਹ ਬੇਹੋਸ਼ ਹੋਣ ਤੋਂ ਬਾਅਦ ਕ੍ਰਿਟੀਕਲ ਕੇਅਰ ਹਸਪਤਾਲ ਲਿਜਾਇਆ ਗਿਆ ਤੇ ਉਹ ਇਸ ਸਮੇਂ ਡਾਕਟਰਾਂ ਦੀ ਨਿਗਰਾਨੀ ਦੇ ਹੇਠ ਨੇ। ਉਹਨਾਂ ਨੇ ਅੱਗੇ ਇਹ ਵੀ ਗੱਲ ਆਖੀ ਹੈ ਕਿ ਅਦਾਕਾਰ ਦੇ ਸਾਰੇ ਮਹੱਤਵਪੂਰਨ ਮਾਪਦੰਡਾਂ ਦੀ ਨਿਗਰਾਨੀ ਕੀਤੀ ਜਾ ਰਹੀ ਹੈ ਅਤੇ ਡਾਕਟਰ ਜ਼ਰੂਰੀ ਟੈਸਟ ਵੀ ਕਰਵਾ ਰਹੇ ਨੇ। ਆਖਿਰ ਹੁਣ ਕਿਵੇਂ ਹੈਗੀ ਗੋਵਿੰਦਾ ਦੀ ਸਿਹਤ ਦੇ ਬਾਰੇ ਜੇਕਰ ਗੱਲ ਕੀਤੀ ਜਾਵੇ ਤਾਂ ਦੱਸ ਦਈਏ ਕਿ ਗੋਵਿੰਦਾ ਨੂੰ ਘਰ ਦੇ ਵਿੱਚ ਹੀ ਬੇਹੋਸ਼ ਹੋਣ ਤੋਂ ਬਾਅਦ ਸਵੇਰੇ ਇੱਕ ਵਜੇ ਦੇ ਕਰੀਬ ਯਾਨੀ ਕਿ ਰਾਤ ਅ, ਜੋ ਕਿ ਇੱਕ ਵਜੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀਗਾ। ਤਾਜ਼ਾ ਅਪਡੇਟ ਦੇ ਅਸਾ- ਅਨੁਸਾਰ ਅਦਾਕਾਰ ਹੁਣ ਠੀਕ ਹੈ ਅਤੇ ਡਾਕਟਰਾਂ ਦੀ ਨਿਗਰਾਨੀ ਦੇ ਹੇਠ ਹੈ। ਦੱਸਿਆ ਜਾ ਰਿਹਾ ਹੈਗਾ ਕਿ ਅਦਾਕਾਰ ਦੇ ਕਈ ਡਾਕਟਰੀ ਟੈਸਟ ਅ, ਕਰਵਾਏ ਗਏ ਨੇ ਅਤੇ ਨਤੀਜਿਆਂ ਦੀ ਉਡੀਕ ਜਿਹੜੀ ਕਿ ਕੀਤੀ ਜਾ ਰਹੀ ਹੈ। ਤਾਂ ਦਿਲਚਸਪ ਗੱਲ ਇਹ ਹੈ ਕਿ ਗੋਵਿੰਦਾ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਉਣ ਤੋਂ ਇੱਕ ਦਿਨ ਪਹਿਲਾਂ ਉਹ ਹਸਪਤਾਲ ਦੇ ਵਿੱਚ ਦਿੱਗਜ ਅਦਾਕਾਰ ਧਰਮਿੰਦਰ ਨੂੰ ਮਿਲਣ ਜਾਂਦੇ ਦੇਖੇ ਗਏ ਸਨ। ਤਾਂ ਧਰਮਿੰਦਰ ਮੁੰਬਈ ਦੇ ਬ੍ਰਿਚ ਕੈਂਡੀ ਹਸਪਤਾਲ ਦੇ ਵਿੱਚ ਇਲਾਜ ਦੇ ਅਧੀਨ ਹਨ ਤੇ ਹਸਪਤਾਲ ਦੇ ਬਾਹਰੋਂ ਗੋਵਿੰਦਾ ਦਾ ਇੱਕ ਵੀਡੀਓ ਵੀ ਵਾਇਰਲ ਹੋਇਆ, ਜਿਸ ਦੇ ਵਿੱਚ ਅਦਾਕਾਰ ਆਪਣੇ ਆਪ ਨੂੰ ਗੱਡੀ ਚਲਾ ਕੇ ਹਸਪਤਾਲ ਲੈ ਜਾਂਦੇ ਹੋਏ ਭਾਵੁਕ ਦਿਖਾਈ ਦੇ ਰਹੇ ਸੀ। ਤਾਂ ਪਿਛਲੇ ਅਕਤੂਬਰ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਗੋਵਿੰਦਾ ਦੇ ਪੈਰ ਦੇ ਵਿੱਚ ਗੋਲੀ ਲੱਗੀ ਸੀ। ਗੋਲੀ ਉਹਨਾਂ ਦੇ ਲਾਇਸੈਂਸੀ ਰਿਵਾਲਵਰ ਤੋਂ ਚੱਲੀ ਸੀਗੀ। ਗੋਡੇ ਤੋਂ ਹੇਠਾਂ ਜ਼ਖਮੀ ਹੋਣ ਦੇ ਕਾਰਨ ਅਦਾਕਾਰ ਨੂੰ ਉਸ ਦੇ ਜੂਹੂ ਘਰ ਦੇ ਨੇੜੇ ਕ੍ਰਿਟੀਕਲ ਕੇਅਰ ਹਸਪਤਾਲ ਲਿਜਾਇਆ ਗਿਆ ਅਤੇ ਇੰਟੈਂਸਿਵ ਕੇਅਰ ਯੂਨਿਟ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਇੱਕ ਘੰਟੇ ਦੀ ਸਰਜਰੀ ਤੋਂ ਬਾਅਦ ਗੋਲੀ ਕੱਢ ਦਿੱਤੀ ਗਈ ਸੀਗੀ। ਤਾਂ ਤੁਹਾਨੂੰ ਦੱਸ ਦਈਏ ਕਿ ਉਹ ਗੋਲੀ ਉਹਨਾਂ ਦੇ ਜਦੋਂ ਰਿਵਾਲਵਰ ਸਾਫ਼ ਕਰ ਰਹੇ ਸੀਗੇ ਤਾਂ ਆਪਣੇ ਹੱਥੋਂ ਹੀ ਉਹਨਾਂ ਨੂੰ ਗੋਲੀ ਲੱਗੀ ਸੀਗੀ। ਹਾਲਾਂਕਿ ਉਹ ਉਸ ਸਮੇਂ ਅ, ਠੀਕ ਹੋ ਗਏ ਸੀਗੇ, ਪਰ ਅ, ਬੀਤੀ ਰਾਤ ਨੂੰ ਉਹ ਅਚਾਨਕ ਆਪਣੇ ਘਰ ਦੇ ਵਿੱਚ ਬੇਹੋਸ਼ ਹੋ ਜਾਂਦੇ ਨੇ, ਜਿਸ ਕਰਕੇ ਉਹਨਾਂ ਨੂੰ ਹਸਪਤਾਲ ਦੇ ਵਿੱਚ, ਜੂਹੂ ਦੇ ਹਸਪਤਾਲ ਦੇ ਵਿੱਚ, ਅ, ਜੂ- ਜੂਹੂ ਦੇ ਕ੍ਰਿਟੀਕਲ ਕੇਅਰ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਜਿਹੜਾ ਕਿ ਕਰਵਾਇਆ ਜਾਂਦਾ ਹੈ। ਮਸ਼ਹੂਰ ਅਦਾਕਾਰ ਗੋਵਿੰਦਾ ਦੀ ਅਚਾਨਕ ਸਿਹਤ ਵਿਗੜ ਗਈ, ਜਿਸ ਕਰਕੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਉਣਾ ਪਿਆ। ਦੱਸ ਦਈਏ ਕਿ ਬਾਲੀਵੁੱਡ ਅਦਾਕਾਰ ਤੇ ਸਾਬਕਾ ਸੰਸਦ ਮੈਂਬਰ ਗੋਵਿੰਦਾ ਨੂੰ ਮੰਗਲਵਾਰ ਯਾਨੀ ਕਿ ਬੀਤੀ ਰਾਤ ਨੂੰ ਹੀ ਅ, ਜੋ ਕਿ ਅਚਾਨਕ ਉਹ ਬੇਹੋਸ਼ ਹੋ ਜਾਂਦੇ ਨੇ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਤਾਂ ਬੀਤੀ ਰਾਤ ਜੂਹੂ ਦੇ ਕ੍ਰਿਟੀਕਲ ਕੇਅਰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀਗਾ ਤੇ ਤੁਹਾਨੂੰ ਦੱਸ ਦਈਏ ਕਿ ਗੋਵਿੰਦਾ ਦੀ ਇਕਾਹਠ ਸਾਲ ਉਮਰ ਹੈ ਤੇ ਇਕਾਹਠ ਸਾਲ ਅਦਾਕਾਰ ਅਚਾਨਕ ਆਪਣੇ ਘਰ ਦੇ ਵਿੱਚ ਹੀ ਬੇਹੋਸ਼ ਹੋ ਗਏ ਅਤੇ ਉਹਨਾਂ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ ਤੇ ਉਹਨਾਂ ਦੇ ਦੋਸਤ ਅਤੇ ਕਾਨੂੰਨੀ ਸਲਾਹਕਾਰ ਲਲਿਤ ਬਿੰਦਲ ਨੇ ਇਹ ਜਾਣਕਾਰੀ ਜਿਹੜੀ ਕਿ ਸਾਂਝੀ ਕੀਤੀ ਹੈ। ਤਾਂ ਲਲਿਤ ਬਿੰਦਲ ਨੇ ਦੱਸਿਆ ਹੈਗਾ ਕਿ ਗੋਵਿੰਦਾ ਨੂੰ ਅਚਾਨਕ ਜੋ ਕਿ ਉਹ ਬੇਹੋਸ਼ ਹੋਣ ਤੋਂ ਬਾਅਦ ਕ੍ਰਿਟੀਕਲ ਕੇਅਰ ਹਸਪਤਾਲ ਲਿਜਾਇਆ ਗਿਆ ਤੇ ਉਹ ਇਸ ਸਮੇਂ ਡਾਕਟਰਾਂ ਦੀ ਨਿਗਰਾਨੀ ਦੇ ਹੇਠ ਨੇ। ਉਹਨਾਂ ਨੇ ਅੱਗੇ ਇਹ ਵੀ ਗੱਲ ਆਖੀ ਹੈ ਕਿ ਅਦਾਕਾਰ ਦੇ ਸਾਰੇ ਮਹੱਤਵਪੂਰਨ ਮਾਪਦੰਡਾਂ ਦੀ ਨਿਗਰਾਨੀ ਕੀਤੀ ਜਾ ਰਹੀ ਹੈ ਅਤੇ ਡਾਕਟਰ ਜ਼ਰੂਰੀ ਟੈਸਟ ਵੀ ਕਰਵਾ ਰਹੇ ਨੇ। ਆਖਿਰ ਹੁਣ ਕਿਵੇਂ ਹੈਗੀ ਗੋਵਿੰਦਾ ਦੀ ਸਿਹਤ ਦੇ ਬਾਰੇ ਜੇਕਰ ਗੱਲ ਕੀਤੀ ਜਾਵੇ ਤਾਂ ਦੱਸ ਦਈਏ ਕਿ ਗੋਵਿੰਦਾ ਨੂੰ ਘਰ ਦੇ ਵਿੱਚ ਹੀ ਬੇਹੋਸ਼ ਹੋਣ ਤੋਂ ਬਾਅਦ ਸਵੇਰੇ ਇੱਕ ਵਜੇ ਦੇ ਕਰੀਬ, ਯਾਨੀ ਕਿ ਰਾਤ ਜੋ ਕਿ ਇੱਕ ਵਜੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀਗਾ। ਤਾਜ਼ਾ ਅਪਡੇਟ ਦੇ ਅਨੁਸਾਰ ਅਦਾਕਾਰ ਹੁਣ ਠੀਕ ਹੈ ਅਤੇ ਡਾਕਟਰਾਂ ਦੀ ਨਿਗਰਾਨੀ ਦੇ ਹੇਠ ਹੈ। ਦੱਸਿਆ ਜਾ ਰਿਹਾ ਹੈਗਾ ਕਿ ਅਦਾਕਾਰ ਦੇ ਕਈ ਡਾਕਟਰੀ ਟੈਸਟ ਕਰਵਾਏ ਗਏ ਨੇ ਅਤੇ ਨਤੀਜਿਆਂ ਦੀ ਉਡੀਕ ਜਿਹੜੀ ਕਿ ਕੀਤੀ ਜਾ ਰਹੀ ਹੈ। ਤਾਂ ਦਿਲਚਸਪ ਗੱਲ ਇਹ ਹੈ ਕਿ ਗੋਵਿੰਦਾ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਉਣ ਤੋਂ ਇੱਕ ਦਿਨ ਪਹਿਲਾਂ ਉਹ ਹਸਪਤਾਲ ਦੇ ਵਿੱਚ ਦਿੱਗਜ ਅਦਾਕਾਰ ਧਰਮਿੰਦਰ ਨੂੰ ਮਿਲਣ ਜਾਂਦੇ ਦੇਖੇ ਗਏ ਸਨ। ਤਾਂ ਧਰਮਿੰਦਰ ਮੁੰਬਈ ਦੇ ਬ੍ਰਿਚ ਕੈਂਡੀ ਹਸਪਤਾਲ ਦੇ ਵਿੱਚ ਇਲਾਜ ਦੇ ਅਧੀਨ ਹਨ ਤੇ ਹਸਪਤਾਲ ਦੇ ਬਾਹਰੋਂ ਗੋਵਿੰਦਾ ਦਾ ਇੱਕ ਵੀਡੀਓ ਵੀ ਵਾਇਰਲ ਹੋਇਆ, ਜਿਸ ਦੇ ਵਿੱਚ ਅਦਾਕਾਰ ਆਪਣੇ ਆਪ ਨੂੰ ਗੱਡੀ ਚਲਾ ਕੇ ਹਸਪਤਾਲ ਲੈ ਜਾਂਦੇ ਹੋਏ ਭਾਵੁਕ ਦਿਖਾਈ ਦੇ ਰਹੇ ਸੀ। ਤਾਂ ਪਿਛਲੇ ਅਕਤੂਬਰ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਗੋਵਿੰਦਾ ਦੇ ਪੈਰ ਦੇ ਵਿੱਚ ਗੋਲੀ ਲੱਗੀ ਸੀ। ਗੋਲੀ ਉਹਨਾਂ ਦੇ ਲਾਇਸੈਂਸੀ ਰਿਵਾਲਵਰ ਤੋਂ ਚੱਲੀ ਸੀਗੀ। ਗੋਡੇ ਤੋਂ ਹੇਠਾਂ ਜ਼ਖਮੀ ਹੋਣ ਦੇ ਕਾਰਨ ਅਦਾਕਾਰ ਨੂੰ ਉਸ ਦੇ ਜੂਹੂ ਘਰ ਦੇ ਨੇੜੇ ਕ੍ਰਿਟੀਕਲ ਕੇਅਰ ਹਸਪਤਾਲ ਲਿਜਾਇਆ ਗਿਆ ਅਤੇ ਇੰਟੈਂਸਿਵ ਕੇਅਰ ਯੂਨਿਟ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਇੱਕ ਘੰਟੇ ਦੀ ਸਰਜਰੀ ਤੋਂ ਬਾਅਦ ਗੋਲੀ ਕੱਢ ਦਿੱਤੀ ਗਈ ਸੀਗੀ। ਤਾਂ ਤੁਹਾਨੂੰ ਦੱਸ ਦਈਏ ਕਿ ਉਹ ਗੋਲੀ ਉਹਨਾਂ ਦੇ ਜਦੋਂ ਰਿਵਾਲਵਰ ਸਾਫ਼ ਕਰ ਰਹੇ ਸੀਗੇ ਤਾਂ ਆਪਣੇ ਹੱਥੋਂ ਹੀ ਉਹਨਾਂ ਨੂੰ ਗੋਲੀ ਲੱਗੀ ਸੀਗੀ। ਹਾਲਾਂਕਿ ਉਹ ਉਸ ਸਮੇਂ ਠੀਕ ਹੋ ਗਏ ਸੀਗੇ, ਪਰ ਬੀਤੀ ਰਾਤ ਨੂੰ ਉਹ ਅਚਾਨਕ ਆਪਣੇ ਘਰ ਦੇ ਵਿੱਚ ਬੇਹੋਸ਼ ਹੋ ਜਾਂਦੇ ਨੇ, ਜਿਸ ਕਰਕੇ ਉਹਨਾਂ ਨੂੰ ਹਸਪਤਾਲ ਦੇ ਵਿੱਚ, ਜੂਹੂ ਦੇ ਹਸਪਤਾਲ ਦੇ ਵਿੱਚ, ਜੂਹੂ ਦੇ ਕ੍ਰਿਟੀਕਲ ਕੇਅਰ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਜਿਹੜਾ ਕਿ ਕਰਵਾਇਆ ਜਾਂਦਾ ਹੈ।